ਤੇ ਸ਼ੀਲੂ ਵੀਰ ਵੀ ਆ ਗਿਆ ਲੈਣ ਆਪਾਂ ਨੂੰ। ਕਰੋ ਚੈੱਕ। ਕਿੱਦਾਂ ਵੀਰੇ, ਕਿੱਦਾਂ, ਠੀਕ ਠਾਕ? ਆਹ ਬਣ ਰਿਹਾ ਨਵਾਂ ਘਰ। ਹਾਂਜੀ, ਲੋ ਬਾਬਾ ਜੀ, ਗਲਤੀ ਨਾਲ ਮਿਸਟੇਕ ਹੋ ਗਈ ਸੀ। ਉਹ ਮੈਂ ਕਿਹਾ ਖਰੇ ਉਹ ਕੋਠੀ ਆ, ਕੋਠੀ ਆ ਆ ਬਣਦੀ ਪਈ, ਤੇ ਮੈਨੂੰ ਲੱਗਾ ਸ਼ਾਇਦ ਉੱਧਰ ਪਲਾਟ 'ਚ ਗਏ ਉਹ ਵਾਲੀ ਕੋਠੀ ਬਣਦੀ ਨਹੀਂ, ਕੋਠੀ ਆ ਬਣਦੀ ਆ। ਮਿਸਟੇਕ ਹੋ ਗਈ। ਤੇ ਮੈਨੂੰ ਲੱਗਦਾ ਹੁਣੇ ਹੀ ਹੱਲੇ ਜਿੱਤਿਆ ਆ ਜਿਹੜਾ ਪਿੱਛੇ ਹੈ ਹੁਣੇ ਕਮਾਲਪੁਰੇ ਤੋਂ ਆਹ ਵਾਲਾ ਆ ਆਹ ਵਾਲਾ ਜਿੱਤਿਆ ਉਦਣ ਕਮਾਲਪੁਰਿਓਂ, ਜਿਹੜਾ ਹੱਲੇ ਤਾਜ਼ਾ ਤਾਜ਼ਾ ਜਿੱਤਿਆ। ਇਹ ਤੇ ਬਾਬਾ ਹੀ ਪੈਸਾ ਲੱਗਾ, ਇਹ ਨਹੀਂ ਲੱਖ ਦੋ ਲੱਖ ਵਾਲਾ ਟਰੈਕਟਰ, ਇਹ ਪੰਜ ਸੱਤ ਲੱਖ ਵਾਲੀ ਹੈਗੀ ਆ। ਜਨਤਾ ਦਾ ਅੱਜ ਕੱਲ੍ਹ ਇਹ ਬੜਾ ਚੱਲਦਾ ਆ, ਲੱਖ ਦੋ ਲੱਖ ਦੇ ਕੇ ਟਰੈਕਟਰ ਲੈ ਲੈਂਦੇ ਪਲੇਅਰਾਂ ਤੋਂ ਹੀ, ਪਰ ਇਹਦੇ ਤਾਂ ਬਾਬਾ ਲੱਖ ਸੱਤਰ ਅੱਸੀ ਹਜ਼ਾਰ ਦੇ ਟਾਇਰ ਹੀ ਹੋਣੇ ਆ। ਸੋ ਇੱਥੇ ਤਾਂ ਬਾਬੇ ਪੈਸੇ ਲੱਗੇ ਆ, ਤਾਈਓ ਲੈਣ ਚਲਾਇਆ। ਬੈਸਟ ਜਾਫੀ ਹੂੰ ਬੱਲੋ ਗੁਰਤੇਜ ਦਿਓਲ। ਤੇ ਬਾਕੀ ਆ ਸਕਾਰਪੀਓ ਗੱਡੀ ਕਹਿੰਦੇ ਫੋਰਚੂਨਰ ਵੀ ਲੈ ਕੇ ਦੇ ਰਹੇ ਸੀ, ਤੇ ਸ਼ੀਲੂ ਭਾਜੀ ਗਰਾਰੀ ਸੀ ਕਿ ਮੈਂ ਸਕਾਰਪੀਓ ਲੈਣੀ ਆ, ਕਿਉਂਕਿ ਇੱਧਰ ਮੰਨਿਆ ਜਾਂਦਾ ਆ ਹਰਿਆਣੇ 'ਚ ਕਿ ਭਾਵੇਂ ਗੱਡੀ ਰੇਂਜ ਖੜੀ ਹੋਵੇ ਤੇ ਨਾਲ ਰੇਂਜ ਤਾਂ ਖੜੀ ਹੋਣੀ ਆ ਜੇ ਪਹਿਲਾਂ ਸਕਾਰਪੀਓ ਖੜੀ ਆ। ਹਾਂਜੀ ਚਲੋ। ਉਹ ਨਹੀਂ, ਇਹ ਨਹੀਂ ਕੁਛ ਕਹਿੰਦੇ ਹੁੰਦੇ। ਮੈਨੂੰ ਮੈਨੂੰ ਨਹੀਂ, ਉਹ ਲੈ ਉਹ ਵਿਚਾਰਾ ਉੱਦਾਂ ਹੀ ਇੰਜਰਡ ਆ, ਇੰਜਰਡ ਆ ਵਿਚਾਰਾ। ਜਿਹੜਾ ਇਹਨਾਂ ਲਾਡ ਕਰਦਾ ਉਹ ਨਹੀਂ ਕੁਛ ਕਹਿੰਦਾ ਹੁੰਦਾ। ਉਹਨੇ ਜਿਹੜਾ ਇਹਨਾਂ ਲਾਡ ਕਰਦਾ ਨਾ ਉਹ ਨਹੀਂ ਕੁਛ ਕਹਿੰਦਾ ਹੁੰਦਾ। ਜਿਹੜਾ ਜਿਹੜਾ ਨਾ ਤਿੱਖਾ ਆ ਉਹ ਸ਼ਕਲੋਂ ਹੀ ਪਤਾ ਲੱਗ ਜਾਂਦਾ ਆ। ਇਹਨੇ ਨਹੀਂ ਕੁਛ ਕਹਿਣਾ ਹੀ। ਲੈ ਲਲਕਾਰੇ ਮਾਰਦਾ ਹੀ ਉਹ। ਓ ਓਏ ਅੱਛਾ ਬਾਬਾ ਜੀ ਕਾਰਨਾਮਾ ਕਰ ਲਿਆ ਚੰਗਾ, ਟੱਪ ਕੇ ਬਹਿ ਗਿਆ ਸੀਟ ਤੇ। ਇਧਰੋਂ ਸੀਟ ਗਿੱਲੀ ਦਿਖੀ ਨਹੀਂ, ਇਧਰੋਂ ਆ ਦੇਖੋ ਦਿਖਦੀ ਨਹੀਂ, ਇੱਧਰ ਟੱਪ ਕੇ ਬਹਿ ਗਿਆ ਤੇ ਪੈਂਟ ਕਰ ਲਈ ਗਿੱਲੀ। ਕਾਰਨਾਮਾ ਤਕੜਾ ਹੀ ਕਰ ਲਿਆ। ਇੱਕ ਠੰਡ ਤੋਂ ਪੈਂਟ ਗਿੱਲੀ, ਫੀਲਿੰਗ ਰੋਂਗ ਹੋ ਗਈ। ਓਏ ਹੋਏ ਹੋ ਗਿਆ ਕੰਮ। ਰੰਗ ਰੁੰਗ ਇੱਕ ਨੰਬਰ ਹੋਇਆ ਪੂਰਾ ਘੈਂਟ ਟਰੈਕਟਰ ਬਣਾ ਕੇ ਦਿੱਤਾ। ਚਲੋ ਪੇਂਟ ਪੂੰਟ ਵੀ ਵਧੀਆ ਹੋਇਆ, ਪੇਂਟ ਇੱਕ ਨੰਬਰ ਲੱਗਾ ਟਰੈਕਟਰ ਦਾ, ਬਾਕੀ ਦਾ ਤਾਂ ਪਤਾ ਨਹੀਂ। ਪੇਂਟ ਤੇ ਛਤਰੀ ਇੱਕ ਨੰਬਰ। ਤੇ ਬਾਕੀ ਆ ਆ ਇਹ ਤਾਂ ਇਹਦੇ ਟਾਇਰ ਟੂਰ ਬੀਕੇਟੀ ਦੇ ਵਧੀਆ ਤਿਆਰ ਹੋਇਆ ਹੈ, ਪੰਤਾਲੀ ਹਾਰਸ ਪਾਵਰ ਆ, ਬਟ ਇੱਥੇ ਦੇ ਹਿਸਾਬ ਨਾਲ ਪੰਤਾਲੀ ਬੈਸਟ ਆ ਏਰੀਆ ਦੇ ਹਿਸਾਬ ਨਾਲ, ਕਿਉਂਕਿ ਇੱਥੇ ਟਰਾਲੀਆਂ ਟਰੂਲੀਆਂ ਛੋਟੀਆਂ ਆ, ਆਪਣੇ ਵਾਂਗੂ ਨਹੀਂ ਚੌਵੀ ਚੌਵੀ ਫੁੱਟ, ਇੱਥੇ ਚੌਦਾਂ ਫੁੱਟ ਵੀ ਨਹੀਂ ਮੈਂ ਦੇਖੀ ਕਿਤੇ। ਸੋ ਉਹਦੇ ਮੁਕਾਬਲੇ ਬੈਸਟ ਆ ਟਰੈਕਟਰ ਇੱਥੇ ਪੰਤਾਲੀ ਹਾਰਸ ਪਾਵਰ ਵਾਲੇ।
ਸਾਡੇ ਕੋਲ ਆ ਨਹੀਂ ਹੋਇਆ ਸ਼ਾਦੀ ਤੇ,
ਸ਼ਾਦੀ ਤੇ ਵੀਰ ਦੇ ਤੇ ਪਹੁੰਚ ਨਹੀਂ ਹੋਇਆ, ਤੇ ਅੱਜ ਸਪੈਸ਼ਲ ਸ਼ਗਨ ਦੇਣੀ ਆਏ। ਚਲੋ
इतने की क्या जरूरत होती है?
ਨਹੀਂ ਨਹੀਂ ਕੋਈ ਨਹੀਂ, ਸਾਡਾ ਸਟਾਰ ਆ ਜੀ।
अच्छा ठीक।
ਇੱਥੇ ਇੱਕ ਚੀਜ਼ ਨੋਟ ਕੀਤੀ, ਇੱਥੇ ਐਂ ਮੱਝਾਂ ਲਈ ਫਿਰਦੇ ਚਰਾਉਣ ਲਈ। ਹਾਂਜੀ ਸਰ, ਤੁਸੀਂ ਦੱਸੋ, ਗਲਤ ਹੋ ਗਿਆ ਕੁਝ?
ਆ ਜਾ ਆ ਜਾ ਭਰਾ ਮੇਰਾ। ਏਦਾਂ ਹੀ ਛਾਲ ਹੀ ਮਾਰ ਦਿੰਦਾ ਹੁੰਦਾ, ਛਾਲ ਛਾਲ ਹੀ ਮਾਰ ਦਿੰਦਾ ਹੁੰਦਾ ਏਦਾਂ ਦਾ। ਉਹ ਵਿਚਾਰਾ ਗਰੀਬ ਜਿਹਾ। ਉਹ ਚੈੱਕ ਕਰ, ਠੰਡ ਅੱਗੇ ਬੜੀ ਆ, ਮੈਨੂੰ ਨਿੱਘਾ ਹੋਣ ਦੇ। ਕਹਿੰਦਾ ਤੂੰ ਉਦਾਂ ਹੀ ਤੱਤਾ ਹੋਇਆ ਫਿਰਦਾ, ਕਹਿੰਦਾ ਉਹਨਾਂ ਤੂੰ ਉਦਾਂ ਹੀ ਤੱਤਾ ਉਦਾਂ ਹੀ ਤੱਤਾ ਹੋਇਆ। ਉਹ ਵੀ ਉਹ ਵੀ ਡਰਦਾ ਹੋਣਾ ਕਿਤੇ ਬਾਬਾ ਥੱਲੇ ਹੀ ਨਾ ਆ ਜਾਵੇ ਉੱਤੋਂ ਹੀ। ਉਹ ਵੀ ਵਿਚਾਰਾ ਉਹ ਨਾ ਕਰ ਯਾਰ। ਆ ਦੇਖੋ ਇੱਥੇ।
ਇਹ ਹੈ ਦੋਸਤੋ ਕਬੱਡੀ ਦੇ ਸਟਾਰ ਖਿਡਾਰੀ ਸ਼ੀਲੂ ਦਾ ਘਰ। ਕਦੇ ਕਮੀਜ਼ਾਂ ਨਹੀਂ ਹੁੰਦੀਆਂ ਸੀ ਪਾਉਣ ਨੂੰ ਤੇ ਹੁਣ ਘਰੇ ਢਾਈ ਢਾਈ ਕਰੋੜ ਦੀਆਂ ਗੱਡੀਆਂ ਖੜੀਆਂ ਨੇ ਤੇ ਬਹੁਤ ਜਿਹੜੇ ਬੁਲਟ ਖੜੇ ਨੇ। ਇਹ ਉਨਾਹਠ ਗਿਆਰਾਂ ਟਰੈਕਟਰ ਸ਼ੀਲੂ ਨੇ ਹੁਣੇ ਜਿੱਤਿਆ ਸੀ ਕਮਾਲਪੁਰੇ ਤੋਂ, ਤੇ ਬਾਕੀ ਜਿਹੜਾ ਸਕੋਰਪੀਓ ਗੱਡੀ ਤੇ ਇੱਧਰ ਜਿਹੜਾ ਪ੍ਰੀਤ ਟਰੈਕਟਰ ਖੜਿਆ ਹੈਗਾ। ਕਿੱਥੋਂ ਕਿਹੜੀਆਂ ਚੀਜ਼ਾਂ ਜਿੱਤੀਆਂ ਨੇ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਤੇ ਸ਼ੀਲੂ ਨਾਲ ਵੀ ਜਿਹੜੀ ਮੁਲਾਕਾਤ ਕਰਾਵਾਂਗੇ। ਲਓ ਜੀ ਦੋਸਤੋ, ਅੱਜ ਕਬੱਡੀ ਖਿਡਾਰੀ ਸ਼ੀਲੂ ਦੇ ਘਰੇ ਆਏ ਆ। ਸਤਿ ਸ੍ਰੀ ਅਕਾਲ ਜੀ।
ठीक है जी।
शीलू का घर है ये?
हाँ जी, शीलू का घर।
जो कबड्डी खेड़ा है?
हाँ जी, हाँ जी।
है घर पे?
ना जी, खेलन जा रहा है।
कहाँ पे जी?
कलोई।
कलोई।
हाँ जी।
जो नया घर ये डाला है अभी?
हाँ, नया ये डाला।
पुराना?
पुराना भीतर है जी।
पुराना उधर है।
हाँ जी।
अच्छा जी, दिखा दोगे थोड़ा सा घर?
हाँ, दिखा दें करना।
आओ चले। ये इनाम अभी जीते हुए हैं?
हाँ जी।
पता है आपको कौन सा इनाम कहाँ से जीता था?
ये नहीं पता जी।
पता नहीं।
है।
ਆ ਉਨਾਹਠ ਗਿਆਰਾਂ ਟਰੈਕਟਰ ਤਾਂ ਹੁਣੇ ਜਿੱਤਿਆ ਨਾ ਪਿੱਛੇ ਜੇ?
ये पीछे ले आई, पहले आए ट्रैक्टर से।
ਅੱਛਾ।
ये गाड़ी पहला मान सम्मान हुई थी।
ਇਹ ਮਾਨ ਸਨਮਾਨ ਚ ਦਿੱਤੀ ਸੀ।
हाँ, ये पहला था, ये गणित से आ रहा ट्रैक्टर, ये भी जीता हुआ है।
ਪ੍ਰੀਤ ਟਰੈਕਟਰ।
हाँ जी।
ਅੱਛਾ, ਘਰ ਵਿੱਚ ਕੌਣ ਕੌਣ ਹੈ ਜੀ ਉਹਨਾਂ ਦੇ?
हाँ जी।
ਉਹਨਾਂ ਦੇ ਘਰ ਵਿੱਚ ਕੌਣ ਕੌਣ ਹੈ?
घर पे दो भाई हैं, मनीष, शीलू।
ਹਾਂ। ਦੋਨੇ ਕਬੱਡੀ ਖੇਡਦੇ ਨੇ?
दोनों कबड्डी खेलें, दो ही भाई हैं।
ਅੱਛਾ।
माँ है, पापा है जो कर।
ਅੱਛਾ ਜੀ।
दादी भी है।
ਠੀਕ ਹੈ ਜੀ।
ताऊ है। वो तो परिवार तो बड़ा है ना जो करे।
ਅੱਛਾ ਜੀ।
जो शीलू का पिताजी है ना, उस पर दो लड़के हैं।
ਦੋ ਲੜਕੇ ਹੈ।
हाँ जी, दोनों कबड्डी खेल रहे हैं।
ਅੱਛਾ, ਛੋਟੇ ਹੁੰਦੇ ਖੇਡਦਾ ਸੀ ਕਬੱਡੀ ਕਿ ਹੁਣੀ?
छोटा भी कबड्डी खेल रहा जी।
ਨਹੀਂ, ਸ਼ੀਲੂ ਛੋਟੇ ਹੁੰਦੇ ਖੇਡਦਾ ਹੁੰਦਾ ਸੀ ਕਬੱਡੀ ਕਿ ਹੁਣੀ ਖੇਡਣ ਲੱਗਿਆ?
कौन?
ਸ਼ੀਲੂ ਬਚਪਨ ਤੋਂ ਖੇਡਦਾ ਸੀ ਕਬੱਡੀ?
शुरू से मतलब कबड्डी में है जी।
ਅੱਛਾ।
हाँ जी, पहले इसने कबड्डी के वो था शौक और कबड्डी में खेलता रहा ये।
ਅੱਛਾ ਜੀ। ਹੋਰ ਤਾਂ ਨਹੀਂ ਕੋਈ ਵੱਡਾ ਖਿਡਾਰੀ ਪਹਿਲਾਂ ਤਾਂ ਨਹੀਂ ਹੋਇਆ ਇਸ ਪਿੰਡ ਦਾ?
ऐ है, कोई नहीं हुआ जैसा।
ਇਹ ਸ਼ੀਲੂ ਹੀ ਹੈ ਨਾ?
हाँ जी, आज के दिन शीलू शीलू हो रही है जी।
ਹੂੰ, ਰੋੜੀ ਕੁੱਟਣ ਵਾਲੀ ਮਸ਼ੀਨ ਕਹਿੰਦੇ ਆ ਪੰਜਾਬ 'ਚ।
<laughs> रोड़ी, हाँ हाँ, रोड़ी के हाँ जी, हाँ जी।
ਹੈਨਾ? ਸਾਡੇ ਪੰਜਾਬ 'ਚ ਕਾਫੀ ਨਾਮ ਹੈ ਸ਼ੀਲੂ ਦਾ।
हाँ जी, पंजाब में भी जी, सारा भी ऑस्ट्रेलिया सारा भी जा रहा है मतलब।
ਸਰ ਹਾਂ ਹਾਂ, ਹੁਣੀ ਖੇਡ ਕੇ ਆਇਆ ਸਾਰੇ ਪਾਸੇ।
हाँ जी, जड़े जा उड़े मतलब।
ਅੱਛਾ ਜੀ।
बहुत बढ़िया खेलता है।
ਕਿੰਨੇ ਕੁ ਰੁਪਏ 'ਚ ਬਣੀ ਹੈ ਜੀ ਹਵੇਲੀ ਇਹ ਸ਼ੀਲੂ ਦੀ?
हाँ जी।
ਕਿੰਨੇ ਕੁ ਰੁਪਏ ਲੱਗੇ ਤੇ ਸ਼ੀਲੂ ਦੀ ਹਵੇਲੀ ਤੇ?
इसके ये जी, ये चालीस का कितना तो चालीस लाख का तो ये प्लाट लिया था।
ਚਾਲੀ ਲੱਖ ਦਾ ਪਲਾਟ ਲਿਆ ਸੀ।
हाँ जी। फिर बाद में तो जी रुपये उड़े ना कितने लाख लिए होंगे।
ਅੱਛਾ ਜੀ।
<laughs> ये तो लागने की चीज़ है जी।
ਅੱਛਾ। ਠੀਕ ਹੈ ਜੀ।
<laughs> हाँ जी, शादी हो ली जी, पिछले नौ तारीख की शादी थी पिछले महीने की।
ਵਿਆਹ ਵੀ ਹੁਣੀ ਹੋ ਕੇ ਹਟਿਆ ਸੀ? ਅੱਛਾ ਜੀ।
हाँ जी, शादी हो ली इसकी।
ਠੀਕ ਹੈ ਜੀ।
हाँ जी।
ये अपने गांव फरमाना है।
ਇੱਥੋਂ ਨੇੜੇ ਹੀ ਹੋਈ ਹੈ?
हाँ लोहे है जी, अब यहाँ से ज़्यादा दूर ना है, यहाँ से घंटा लगता होगा बस।
ਅੱਛਾ, ਘੰਟਾ ਕੁ ਲੱਗਦਾ ਉਹਨੇ।
हाँ बस।
ਗਏ ਸੀ ਤੁਸੀਂ ਬਰਾਤ?
और बारात में मेरे तो खुद है ना, मैं तो उसका दादाजी दादाजी लागू हूँ मैं उसका।
ਤੁਸੀਂ ਕੀ ਲੱਗਦੇ ਹੋ ਸੱਚ? ਅੱਛਾ, ਤੁਸੀਂ ਦਾਦਾ ਲੱਗਦੇ ਹੋ ਸ਼ੀਲੂ ਦੇ।
हाँ जी, हाँ शिल्लू गए।
ਅੱਛਾ, ਤੁਹਾਡਾ ਖੁਦ ਪਰਿਵਾਰ ਹੈ?
और मेरा खुद परिवार है जी। हाँ ये मकान साथ में मेरा है।
ਅੱਛਾ, ਨਾਲ ਤੁਹਾਡਾ ਹੈ, ਠੀਕ ਆ।
हाँ जी हाँ जी हाँ जी, उनके साथ ही मेरा भी ले।
ਅੱਛਾ, ਤੁਸੀਂ ਤਾਂ ਨਹੀਂ ਖੇਡੀ ਕਦੇ ਕਬੱਡੀ?
हाँ जी, मेरा लड़का खेलता है।
ਤੁਹਾਡਾ ਲੜਕਾ ਹੁਣੀ ਖੇਡਣ ਲੱਗਿਆ ਹੋਣਾ ਸ਼ੀਲੂ ਨੂੰ ਦੇਖ ਕੇ।
हाँ उनके लिए ना वो साथ ही लागे थे अकेडमी पर रहने, दोनों इकट्ठे कराते थे।
ਅੱਛਾ ਜੀ,
सिल्लू कैच में कैचर था, वो रेडर था। मेरा नाम लड़का नहीं है जो, उसका सांडी नाम है।
ਅੱਛਾ ਜੀ, ਸੈਂਡੀ ਨਾਮ।
हाँ जी, वो भी आज खेलने जा रहा है कलोई।
ਅੱਜ ਕਿੱਥੇ ਗਿਆ ਖੇਡਣ ਸ਼ੀਲੂ? ਕਲੋਈ, ਹਰਿਆਣੇ ਦੇ ਵਿੱਚ ਹੀ।
हाँ जी हाँ जी, हरियाणा भी यहाँ से गड्डी से सारा आधा पौना घंटा लगता है। ये वो मेरे वो छोटा लड़का देखने गया है, आ जाते तो साथ में भी चले जाते क्या। <laughs>
ਅੱਛਾ, ਵਧੀਆ ਵਰਤਦਾ ਪਿਆਰ ਸਾਰਿਆਂ ਨਾਲ ਵਧੀਆ ਸ਼ੀਲੂ ਦਾ, ਹੈਨਾ?
हाँ जी बिल्कुल जी, सब गांव में से
ਕਈ ਲੋਕ ਨਾ ਵੀ ਮਤਲਬ ਜਦੋਂ ਪੈਸਾ ਆ ਜਾਂਦਾ ਥੋੜ੍ਹੇ ਜਿਹੇ ਉਹ ਹੋ ਜਾਂਦੇ ਨੇ।
ना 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 जी, ऐसी कोई बात नहीं है, तो तू चलती रहती है लोग की नई नई बात पर की कोई पैसा का घमंड नहीं है जी।
ਅੱਛਾ ਜੀ,
प्यार से मतलब सबसे हंसू हंसू गाएगा, दादाजी क्या हाल है, मखौल कर लेगा, चपट जाएगा, मतलब ये मतलब मखौलिया है, है बच्चा।
ਅੱਛਾ, ਉਮਰ ਕਿੰਨੀ ਕੁ ਆ ਉਹਦੀ?
उम्र तो उसकी सारी वही होगी बीस साल की।
ਵੀਹ ਕੁ ਸਾਲ ਦਾ ਹੀ ਹਲੇ, ਛੋਟਾ ਵਿਆਹ ਤਾਂ।
हाँ जी हाँ जी। <laughs>
ਅੱਛਾ ਜੀ, ਤੇ ਬਾਰ੍ਹਵੀਂ ਬਾਰ੍ਹਵੀਂ ਹੁਣੇ ਦਿੱਤੇ ਸੀ ਨਾ ਪੇਪਰ,
हाँ जी हाँ प्लस टू कर गया जी, बढ़िया अलमरा से। हाँ प्लस टू भी हो गई जी।
ਹੁਣ ਪਿੱਛੇ ਜੇ ਕਰੀ ਸੀ ਨਾ,
हाँ पीछे करी थी, वो फोनों में भी आई थी जी।
ਹੋ ਗਿਆ ਸੀ ਪਾਸ?
हाँ जी बढ़िया हो गया।
ਅੱਛਾ, ਤੇ ਅੰਦਰੋਂ ਦੇਖ ਲਈ ਥੋੜਾ ਬਹੁਤ?
हाँ जी हाँ देख लो जी, देखो।
ਠੀਕ।
हाँ देखो, देखने की चीज़ है तो।
ਲਓ ਜੀ, ਇਹ ਹੈ ਕਬੱਡੀ ਖਿਡਾਰੀ ਸ਼ੀਲੂ ਦਾ ਘਰ। ਪੁਰਾਣਾ ਘਰ ਤੁਸੀਂ ਦੇਖੋਗੇ ਯਾਰ, ਬਿਲਕੁਲ ਜਿਹੜਾ ਨਾਜ਼ੁਕ ਜਿਹਾ ਸੀਗਾ, ਬਿਲਕੁਲ ਜਿਹੜਾ ਆਪਾਂ ਵੀ ਕਹਿ ਦਈਏ ਨਾ ਇੱਕ ਅੱਧਾ ਕਮਰਾ ਜਿਹਾ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ ਹੁਣ ਪਾਇਆ ਬਾਈ ਨੇ ਆਪਣੀ ਮਿਹਨਤ ਨਾਲ। ਜਾਣਦੇ ਹੋ ਤੁਸੀਂ ਹਰਿਆਣੇ ਪੰਜਾਬ ਦੇ ਸਾਰੇ ਕਿਤੇ ਪੂਰਾ ਨਾਮ ਹੈ ਸ਼ੀਲੂ ਦਾ, ਹੁਣ ਬਾਹਰ ਵੀ ਖੇਡ ਕੇ ਆਏਗਾ ਤੇ ਬਹੁਤ ਵਧੀਆ ਨਾਮ ਹੈ, ਹਨਾ। ਮਿਹਨਤਾਂ ਨੂੰ ਜਿਹੜੇ ਫਲ ਲੱਗਦੇ ਹੁੰਦੇ ਨੇ।
हाँ ये भी।
ਅੱਛਾ ਜੀ,
हाँ ऊपर देखना तो ऊपर चले।
ਚਲੋ ਉੱਪਰੋਂ ਵੀ ਦੇਖ ਆਉਂਦੇ ਹਾਂ, ਪਿੰਡ ਵੀ ਦਿਖਾ ਦਾਂਗੇ ਨਾਲੇ।
हाँ आ जाओ आ जाओ,
ਤੇ ਆ ਥੱਲੋਂ ਤੁਹਾਨੂੰ ਦਿਖਾਤਾ, ਜੋ ਉੱਪਰ ਚੱਲਦੇ ਹਾਂ ਤੇ ਉੱਪਰੋਂ ਦਿਖਾਉਂਦੇ ਆ ਬਾਈ ਸ਼ੀਲੂ ਦਾ ਜਿਹੜਾ ਮਕਾਨ ਹੈਗਾ। ਤੇ ਤਕਰੀਬਨ ਚਾਲੀ ਲੱਖ ਦਾ ਕਹਿੰਦਾ ਬਾਈ ਨੇ ਪਲਾਟ ਲਿਆ ਸੀ। ਤੇ ਬਾਕੀ ਹੁਣ ਇਹ ਨਾ ਯਾਰ ਮਿਹਨਤ ਕੀਤੀ ਹੋਈ ਆ ਬੰਦੇ ਨੇ, ਬਹੁਤ ਜ਼ਿਆਦਾ ਫੈਨ ਨੇ।
है कि नहीं?
ਹੋਰ ਸਾਡੇ ਪੰਜਾਬ ਦੇ ਵਿੱਚ ਵਾਲਾ ਲੋਕ ਮੈਚ ਦੇਖਣ ਨਹੀਂ ਜਾਂਦੇ, ਇੱਥੇ ਸ਼ੀਲੂ ਨਹੀਂ ਆਉਂਦਾ।
हाँ ये देखो,
ਕਿਆ ਬਾਤ ਹੈ।
ये एक कमरा है, ये भी कमरा होगा, नीचे बंद कर दिया होगा, ऊपर से बंद कर दिया होगा। ये बात।
ਹੂੰ, ਇਹ ਵੀ ਬਾਥਰੂਮ ਹੈ।
हाँ जी
रोहतक ਜ਼ਿਲ੍ਹਾ ਪੜਤਾ ਹੈ,
हाँ जी, रोहतक यहाँ से दस किलोमीटर है।
ਦਸ ਕਿਲੋਮੀਟਰ ਇੱਥੋਂ।
हाँ जी हाँ जी हाँ
ਰੋਹਤਕ ਜ਼ਿਲ੍ਹੇ ਦੇ ਵਿੱਚ ਬਾਹੂ ਅਕਬਰ ਪਿੰਡ ਆ ਬਾਈ ਸ਼ੀਲੂ ਦਾ।
ये
ਤੇ ਤੁਸੀਂ ਦੇਖ ਲਓ ਪੱਲੇ ਵਗੈਰਾ ਬਾਈ ਨੇ ਹੁਣ ਜਿਹੜਾ ਆਪਣੀ ਮਿਹਨਤ ਦੇ ਨਾਲ ਸਾਰਾ ਕੁਝ ਹੈ ਨਾ ਕਰਿਆ ਗਾ। ਕਬੱਡੀ ਖੇਡਣੀ ਕਿਹੜਾ ਸੌਖੀ ਹੁੰਦੀ ਆ, ਖੁਰਾਕਾਂ ਨੇ ਤੇ ਜਿਹੜੀਆਂ ਖਾਣੀਆਂ ਪੈਂਦੀਆਂ ਹੁੰਦੀਆਂ ਨੇ, ਸਭ ਤੋਂ ਵੱਡੀ ਮਿਹਨਤ ਹੁੰਦੀ ਹੈ ਨਾ ਵੀ ਮਿਹਨਤ ਵੀ ਕਰਨੀ ਜਿਹੜੀ ਸੌਖੀ ਨਹੀਂ ਹੁੰਦੀ। ਤੇ ਪੰਜਾਬ ਵਿੱਚ ਮੈਂ ਕਹਿੰਦਾ ਬਹੁਤ ਜ਼ਿਆਦਾ ਵੱਡਾ ਨਾਮ ਹੈ ਸ਼ੀਲੂ ਦਾ।
ਅੱਛਾ ਜੀ, ਨਾਲ ਵਾਲਾ ਆਪਣਾ ਜੀ?
हाँ, ये अपने साथ में लगता। ये प्लाट है ना ये।
ਹਾਂਜੀ।
ये पंजाबी का था, ये मोल लिया था यहाँ पे।
ਅੱਛਾ।
ये मकान अपना सारा।
ਇਹ ਬਾਈ ਸ਼ੀਲੂ ਦੇ ਦਾਦਾ ਜੀ ਨੇ ਤੇ ਨਾਲ ਦੀ ਘਰ ਹੈਗਾ ਹੈ ਨਾ, ਤੇ ਵਧੀਆ ਜਿਹੜਾ ਪਿਆਰ ਹੈ ਇਹਨਾਂ ਨਾਲ ਵੀ ਸ਼ੀਲੂ ਦਾ। ਤੇ ਜਿਹੜੇ ਬੁਲਟ ਵਗੈਰਾ ਮੋਟਰਸਾਈਕਲ ਜਿੱਤੇ ਹੋਏ ਨੇ?
वो घर पर।
ਉਧਰ ਘਰ ਤੇ ਖੜੇ ਨੇ?
हाँ, वहाँ घर पर खड़ी।
ਦੇਖ ਲਈ ਉਹ ਵੀ ਉਧਰ ਜਾ ਕੇ।
हाँ, देख लो, चलो दिखाएंगे कोई।
ਚਲੋ ਜੀ। ਤੇ ਤੁਹਾਨੂੰ ਜਿਹੜਾ ਪੁਰਾਣਾ ਘਰ ਦਿਖਾਉਣਾ ਸ਼ੀਲੂ ਦਾ, ਪਹਿਲਾਂ ਤੁਸੀਂ ਆਹ ਟਰੈਕਟਰ ਦੇਖੋ ਹੁਣੇ ਜਿਹੜਾ ਕਮਾਲਪੁਰੇ ਤੋਂ ਬਾਈ ਸ਼ੀਲੂ ਨੇ ਜਿੱਤਿਆ ਸੀਗਾ। ਤੇ ਆ ਪਿੱਛੇ ਤੁਸੀਂ ਵੇਖਿਆ ਹੋਣਾ ਤਾਂ ਜੱਗੂ ਹਾਕਮ ਵਾਲੇ ਨਾਲ ਜਿਹੜਾ ਫਾਈਨਲ ਦੇ ਮੈਚ ਦੇ ਵਿੱਚ ਜਿਹੜਾ ਮਤਲਬ ਗੁੰਡਿਆਂ ਦੇ ਸਿੰਗ ਫਸੇ ਸੀ ਕਾਫੀ ਤੇ ਉੱਥੋਂ ਜਿੱਤਿਆ ਹੋਇਆ ਸੀ। ਤੇ ਇੱਧਰ ਜਿਹੜੀ ਸਕੋਰਪੀਓ ਗੱਡੀ ਖੜੀ ਆ, ਉਹ ਬਾਈ ਨੂੰ ਜਿਹੜੀ ਸਨਮਾਨ ਦੇ ਵਿੱਚ ਮਿਲੀ ਸੀ। ਕੰਬਾਈਨਾਂ, ਬੁਲਟ ਮੋਟਰਸਾਈਕਲ ਤੇ ਇਨਾਮ ਬਹੁਤ ਕੁਝ ਬਾਈ ਨੇ ਜਿਹੜਾ ਜਿੱਤਿਆ ਹੋਇਆ। ਤੇ ਆਹ ਪ੍ਰੀਤ ਟਰੈਕਟਰ ਹੈ ਜਿਹੜਾ ਬਾਈ ਨੂੰ ਪਿੱਛੇ ਜੀ ਪਹਿਲਾਂ ਜਿੱਤਿਆ ਸੀ ਪਿਛਲੀ ਵਾਰੀ। ਤੇ ਆਹ ਜਿਹੜੀ ਸਕੋਰਪੀਓ ਗੱਡੀ ਬਾਈ ਨੂੰ ਜਿਹੜੀ ਸਨਮਾਨ ਦੇ ਵਿੱਚ ਮਿਲੀ ਸੀ ਨਾ, ਬੇਪਨਾਲਟੀ ਆਫ ਨਿਊਜ਼ੀਲੈਂਡ 'ਚ ਖੇਡਦਾ ਸੀ ਬਾਈ, ਤੇ ਜਿਹੜੀ ਸਨਮਾਨ ਦੇ ਵਿੱਚ ਸ਼ੀਲੂ ਨੂੰ ਸਕੋਰਪੀਓ ਗੱਡੀ ਦੇ ਮਿਲੀ ਸੀਗੀ। ਤੇ ਆਜੋ ਸ਼ੀਲੂ ਦੇ ਜਿਹੜੇ ਪੁਰਾਣੇ ਘਰ ਵਿੱਚ ਚੱਲਦੇ ਆਂ, ਜਿੱਥੇ ਉਹ ਅਸਲ ਵਿੱਚ ਰਹਿੰਦਾ ਸੀ ਨਾ ਪਹਿਲਾਂ, ਉੱਥੇ ਚੱਲਦੇ ਆਂ ਆਜੋ। ਤੇ ਇਹ ਆ ਬਾਈ ਸ਼ੀਲੂ ਦਾ ਪੁਰਾਣਾ ਘਰ ਜਿੱਥੇ ਉਹ ਰਹਿੰਦਾ ਸੀਗਾ, ਹੁਣ ਵੀ ਇੱਥੇ ਹੀ ਰਹਿੰਦਾ ਕਿਉਂਕਿ ਦੂਜਾ ਘਰ ਜਿਹੜਾ ਕੰਪਲੀਟ ਨਹੀਂ ਹੋਇਆ, ਇੱਥੇ ਹੀ ਰਹਿੰਦਾ। ਤੁਸੀਂ ਵੇਖ ਲਓ, ਇੱਕ ਬਹੁਤ ਵੱਡਾ ਸਟਾਰ ਹੈ ਜਿਹੜਾ ਹਾਲੇ ਵੀ ਇੱਥੇ ਹੀ ਰਹਿੰਦਾ ਹੈਗਾ। ਤੇ ਆਹ ਬੁਲਟ ਜਿਹੜੇ ਬਾਈ ਨੇ ਜਿੱਤੇ ਹੋਏ ਨੇ ਇਨਾਮ ਦੇ ਵਿੱਚ, ਤੇ ਹਾਲੇ ਵੀ ਜਿਹੜਾ ਇੱਦਾਂ ਹੀ ਖੜਾਏ ਨੇ, ਕਾਫੀ ਟਾਈਮ ਹੋ ਗਿਆ ਜਿੱਤਿਆਂ ਨੂੰ, ਤੇ ਬਿਲਕੁਲ ਜਿਹੜਾ ਇੱਧਰ ਐਵੇਂ ਹੀ ਖੜਾ ਰੱਖੇ ਨੇ ਨਾ। ਤੇ ਲਾਈਟ ਵੀ ਜਗਦੀ ਹੈ, ਚਾਬੀ ਵਿੱਚੇ ਪਈਆਂ ਨੇ ਦੋਵੇਂ ਬੁਲਟਾਂ ਦੀਆਂ। ਤੇ ਇੱਧਰ ਜਿਹੜੇ ਢੋਲ ਵਗੈਰਾ ਬਾਈ ਦੇ, ਜਿਵੇਂ ਤੁਸੀਂ ਘਰ ਵੇਖ ਲਓ, ਜਮੀ ਜਿਹੜਾ ਸਿੰਪਲ ਜਿਹਾ ਘਰ ਹੈਗਾ।
दूसरे इसमें
ਆਹ ਲਾਈਵ ਚੱਲ ਰਿਹਾ ਸ਼ੀਲੂ ਦਾ ਮੈਚ ਚੱਲ ਰਿਹਾ ਜੀ?
ਹੁਣ ਇਸ ਤੇ ਤੀਸਰਾ ਨੰਬਰ ਹੈ ਸ਼ੀਲੂ ਦਾ।
ਤੀਜਾ ਮੈਚ ਸ਼ੀਲੂ ਦਾ ਹੈ।
हाँ, बैठ कर देख लो।
ਅੱਛਾ ਜੀ, ਰੋਜ਼ ਦੇਖਦੇ ਹੋ? ਅੱਛਾ, ਐ ਲਾਈਵ ਚੱਲਦੀ ਆ ਹਰਿਆਣੇ ਦੀ ਕਬੱਡੀ ਇੱਥੇ?
ਰੋਜ਼ ਡੇਲੀ। हाँ हाँ,
ਠੀਕ ਹੈ ਜੀ।
ये बाजा ਵਾ ਸ਼ੀਲੂ ਵੀ। हाँ, तो ये
ਇੱਥੇ ਹੀ ਆ ਰਹਿੰਦਾ ਕਿ ਪੈਰ ਪਰਾਂ ਜੀ?
इसमें आओगा।
ਅੱਛਾ ਜੀ। ਨਹੀਂ, ਉਹ ਜਦੋਂ ਆਊਗਾ ਇੱਧਰ ਆਊਗਾ ਕਿ ਪਰਲੇ ਘਰ?
ਇੱਥੇ।
ਇੱਥੇ ਆਊਗਾ।
ਇੱਥੇ ਹੈਂ?
ਤੁਹਾਡੇ ਤਾਂ ਕੋਲ ਹੀ ਬੈਠੇ ਰਹਿੰਦਾ ਨਾ? ਤੁਹਾਡੇ ਲਵੀ ਬੈਠੇ ਰਹਿੰਦਾ ਸ਼ੀਲੂ?
ਕੌਣ? ਇੱਥੇ ਸੋ ਦੋ ਸੋਏ ਕੋ ਨਹੀਂ ਛਕਦਾ ਆਇਆ ਪਾਛੇ।
ਹਾਂ। ਅੱਛਾ ਜੀ, ਠੀਕ ਹੈ ਜੀ।
हाँ, यहाँ से फोन भर लो बस। ਆੜਾ ਤਾਂ।
ਤੇ ਆ ਬਾਪੂ ਨੇ ਜਿਹੜਾ ਆਪਣੀ ਦੁਕਾਨ ਦੇ ਉੱਪਰ ਸ਼ੀਲੂ ਦਾ ਪੋਸਟਰ ਵੀ ਲਾਇਆ ਹੋਇਆ ਬਹੁਤ ਵੱਡਾ। ਤੇ ਆਹ ਵੇਖੋ ਤੁਸੀਂ ਇੱਥੋਂ ਹੈ ਨਾ ਜਿਹੜੇ ਸਾਰੇ ਲੋਕ ਜਿਹੜੇ ਪਿਆਰ ਕਰਦੇ ਆ ਸ਼ੀਲੂ ਦੇ, ਇਹਨਾਂ ਨਾਲ ਹੀ ਵਧੀਆ ਹੱਸਦਾ ਖੇਡਦਾ ਸਾਰਾ ਦਿਨ। ਬਾਬੇ ਨੇ ਦੱਸਿਆ ਵੀ ਇੱਥੇ ਜਿਹੜਾ ਬੈਠਾ ਰਹਿੰਦਾ, ਕੋਈ ਉਹਦੇ ਵਿੱਚ ਗੁਮਾਨ ਨਹੀਂ ਹੈਗਾ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।